ਮੈਂ ਹਾਂ ਮਨੋਜ ਮੋਂਗਾ। ਸੇਵਾ, ਸੇਵਾ, ਸੇਵਾ। ਸੇਵਾਦਾਰ ਗਰੁੱਪ ਵੱਲੋਂ ਅੱਜ ਇੱਕ ਹੋਰ ਸੇਵਾ ਦਾ, ਮਾਨਵ ਭਲਾਈ ਦਾ ਕੰਮ ਕੀਤਾ ਗਿਆ ਹੈ, ਜੋ ਤੁਹਾਡੇ ਨਾਲ ਅਸੀਂ ਨਸ਼ਰ ਕਰਨ ਜਾ ਰਹੇ ਹਾਂ। ਇਹ ਖਬਰ ਨੂੰ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਇੱਕ ਲੇਡੀਜ਼ ਜਿਸ ਦਾ ਨਾਮ ਹੈ ਬਲਜੀਤ ਕੌਰ। ਬਲਜੀਤ ਕੌਰ, ਉਹ ਗੁਰੂ ਹਰਸਹਾਏ ਕੁਟੀ ਮੋੜ ਤੇ ਰਹਿਣ ਵਾਲੇ ਹੈ। ਉਹ ਬਹੁਤ ਹੀ ਜ਼ਿਆਦਾ ਇਸ ਟਾਈਮ ਬਿਮਾਰ ਨੇ, ਜ਼ਿਆਦਾ ਹੀ ਕ੍ਰਿਟੀਕਲ ਅਵਸਥਾ ਦੇ ਵਿੱਚ ਨੇ। ਉਹਨਾਂ ਦੇ ਇਲਾਜ ਦਾ ਜਿਹੜਾ ਜੁੰਮਾ ਏ, ਉਹ ਸੇਵਾਦਾਰ ਗਰੁੱਪ ਨੇ ਅੱਜ ਉਠਾਇਆ ਏ। ਤੁਸੀਂ ਦੇਖ ਰਹੇ ਹੋ ਨਾਲ ਦੀਆਂ ਚੱਲ ਰਹੀਆਂ ਵੀਡੀਓਜ਼ ਦੇ ਵਿੱਚ, ਸੇਵਾਦਾਰ ਗਰੁੱਪ ਨੇ ਜਾ ਕੇ ਉਹਨਾਂ ਦਾ ਹਾਲ ਚਾਲ ਵੀ ਜਾਣਿਆ ਅਤੇ ਜੋ ਮਾਲੀ ਮਦਦ ਵੀ ਦਿੱਤੀ, ਪੈਸਿਆਂ ਦੀ ਮਦਦ ਵੀ ਦਿੱਤੀ। ਇਹ ਲੇਡੀਜ਼ ਗੁਰੂ ਨਾਨਕ ਹਸਪੀਟਲ ਜੋ ਥਾਣੇ ਦੇ ਗੇਟ ਦੇ ਬਿਲਕੁਲ ਨਾਲ ਹੈ, ਉਹਦੇ ਵਿੱਚ ਐਡਮਿਟ ਹੈ। ਸੋ ਬਹੁਤ ਜ਼ਿਆਦਾ ਬਿਮਾਰ ਹੈ, ਯਾਨੀ ਕਿ ਬਹੁਤ ਜ਼ਿਆਦਾ ਉਹਨਾਂ ਨੂੰ ਬਿਮਾਰ ਦੱਸਿਆ ਜਾ ਰਿਹਾ ਹੈ। ਸੋ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਦਾਨੀ ਸੱਜਣਾਂ ਨੂੰ ਸੇਵਾਦਾਰ ਗਰੁੱਪ ਵੱਲੋਂ ਇਹ ਅਪੀਲ ਹੈ ਕੀਤੀ ਗਈ ਹੈ ਕਿ ਜਿੰਨਾ ਵੀ ਤੁਹਾਡਾ ਤਨ ਮਨ ਤਿਲ ਫੁੱਲ, ਜਿੰਨਾ ਵੀ ਤੁਹਾਡਾ ਮਨ ਕਰਦਾ ਹੈ ਤਿਲ ਫੁੱਲ, ਜਿੰਨੇ ਕੁ ਵੀ ਤੁਸੀਂ ਸੇਵਾ ਕਰ ਸਕਦੇ ਹੋ, ਵੱਧ ਤੋਂ ਵੱਧ ਚੜ੍ਹ ਕੇ ਅੱਗੇ ਆਓ ਅਤੇ ਹੈਂਡ ਟੂ ਹੈਂਡ, ਯਾਨੀ ਕਿ ਇੱਕ ਸੇਵਾਦਾਰ ਗਰੁੱਪ ਦਾ ਹੋਰ ਮਿਸ਼ਨ ਹੈ ਜਿਹਦੇ ਵਿੱਚ ਉਹ ਆਪਦੇ ਕੋਲ ਪੈਸਾ ਨਹੀਂ ਇਕੱਠਾ ਕਰਦੇ, ਕਿਸੇ ਕੋਲੋਂ ਵੀ ਪੈਸਾ ਲੈ ਕੇ ਆਪਣੇ ਕੋਲੋਂ ਨਹੀਂ ਕਰਦੇਗੇ। ਉਹਨਾਂ ਦਾ ਮਕਸਦ ਇਹ ਹੈ ਕਿ ਤੁਸੀਂ ਜੋ ਵੀ ਸੇਵਾ ਕਰਨੀ ਹੈ, ਤੁਸੀਂ ਉਹ ਪੇਸ਼ੈਂਟ the hand to hand ਜਾ ਕੇ ਕਰਨੀ ਹੈ। ਅਗਰ ਤੁਸੀਂ 10 ਰੁਪਏ ਵੀ ਦੇਣੇ ਆ, ਅਗਰ ਤੁਸੀਂ 100 ਦੇਣਾ, ਤੁਸੀਂ 500 ਦੇਣਾ, ਤੁਸੀਂ 1000 ਦੇਣਾ, ਤੁਸੀਂ 10,000 ਦੇਣਾ, ਤੁਸੀਂ ਪੇਸ਼ੈਂਟ ਨੂੰ ਹੈਂਡ ਟੂ ਹੈਂਡ ਦੇ ਸਕਦੇ ਹੋ। ਸੇਵਾਦਾਰ ਗਰੁੱਪ ਜਾਂ ਕੋਈ ਵੀ ਹੋਰ ਸੰਸਥਾ ਉਹਨਾਂ ਦੀ ਕੋਈ ਵੀ ਕਿਸੇ ਕੋਲੋਂ ਪੈਸਾ ਦਾਨ ਵਗੈਰਾ ਇਕੱਠਾ ਨਹੀਂ ਕਰਦੀਗੀ। ਸੋ ਸੇਵਾਦਾਰ ਗਰੁੱਪ ਵੱਲੋਂ ਇਹ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਅੱਗੇ ਵੱਧ ਕੇ ਆਓ, ਉਹਨਾਂ ਨੂੰ ਇਲਾਜ ਦੀ ਬਹੁਤ ਜ਼ਰੂਰਤ ਹੈ। ਤੁਹਾਡੇ ਥੋੜ੍ਹੇ ਥੋੜ੍ਹੇ ਪੈਸੇ ਦੇ ਨਾਲ, ਯਾਨੀ ਕਿ ਜਿਵੇਂ ਇੱਕ ਬੂੰਦ ਬੂੰਦ ਦੇ ਨਾਲ ਸਮੁੰਦਰ ਭਰ ਜਾਂਦਾ ਹੈ, ਤੁਹਾਡੇ ਥੋੜ੍ਹੇ ਥੋੜ੍ਹੇ ਪੈਸੇ ਦੇ ਨਾਲ ਇਸ ਲੇਡੀਜ਼ ਦੀ, ਇਸ ਔਰਤ ਦੀ ਜਾਨ ਬਚ ਸਕਦੀ ਹੈ ਅਤੇ ਉਹ ਆਪਣੇ ਪਰਿਵਾਰ ਦੇ ਵਿੱਚ ਖੁਸ਼ਹਾਲ ਹੋ ਕੇ ਜਾ ਸਕਦੀ ਹੈ। ਸੋ AM news ਵੱਲੋਂ ਵੀ ਤੁਹਾਨੂੰ ਰਿਕੁਐਸਟ ਕੀਤੀ ਜਾਂਦੀ ਹੈ, AM news the group ਵੱਲੋਂ ਵੀ ਤੁਹਾਨੂੰ ਰਿਕੁਐਸਟ ਕੀਤੀ ਜਾਂਦੀ ਹੈ ਕਿ ਵੱਧ ਤੋਂ ਵੱਧ, ਬੇਨਤੀ ਹੈ ਕਿ ਵੱਧ ਤੋਂ ਵੱਧ ਅੱਗੇ ਵੱਧ ਕੇ ਆਓ ਅਤੇ ਇਸ ਲੇਡੀਜ਼ ਦੇ ਇਲਾਜ ਦੇ ਲਈ ਆਪਣਾ ਯੋਗਦਾਨ ਦਿਓ। ਜੈ ਸ਼੍ਰੀ ਰਾਮ।